ਮੰਨੇ ਨਾ ਪੇਂਟਿੰਗ ਨਹੀਂ ਆ ਮੈਂ ਤੁਹਾਨੂੰ ਦਿਖਾਨੀ ਆ ਜੀ ਮੈਂ ਨੋਟ ਕਰੇ ਮੇਰੇ ਮਾਪਾ ਦੀ ਪੇਂਟਿੰਗ ਆ ਬਣਾਈ ਹੋਈ ਆ ਇਹਦੇ ਵਿੱਚ ਸਾਡੇ ਤਿੰਨ ਸੱਪ ਨੇਗੇ ਆ ਹੈਗਾ ਆ ਕੀ ਹੈ ਮੋਦੀ ਜੀ ਦੇ ਸਿਰ ਤੇ ਬੋਦੀ ਉਹ ਹੈ ਮੋਦੀ ਤੇ ਇਹਨੇ ਇਹਦਾ ਹੱਲ ਪਕੜਿਆ ਹੋਇਆ ਹੈ ਵੀ ਇਹਨੂੰ ਹੱਲ ਚਲਾਣ ਨਹੀਂ ਦੇਣਾ ਤੇ ਆ ਰਹਾ ਆਮਨਸ਼ਾਹ ਜਿੰਨੂੰ ਪੱਗ ਦੀ ਨਹੀਂ ਪਰਵਾਹ ਉਹ ਹੈ ਆਮਨਸ਼ਾਹ ਮੈਂ ਮੈਪ ਨੂੰ ਫਾੜ ਕੇ ਨਿਕਲਿਆ ਆ ਵੀ ਇਹਨੇ ਕਿਸੇ ਨੂੰ ਖਾਣਾ ਨਹੀਂ ਖਾਣ ਦੇਣਾ ਤੇ ਆ ਹੈਗਾ ਅੰਬਾਨੀ ਜਿਹਦੇ ਸੁੱਤੇ ਗਾਨੀ ਉਹ ਹੈ ਅੰਬਾਨੀ ਤੇਨੇ ਇਹਦਾ ਸੈਰ ਖੜਿਆ ਹੋਇਆ ਵੀ ਇਹਨੂੰ ਪੱਜਣ ਨਹੀਂ ਦੇਣਾ ਜਿਹੜਾ ਕਿਸਾਨ ਹੈ ਉਹ ਡਟਿਆ ਖੜਾ ਹੈ ਵੀ ਮੈਂ ਇੱਥੇ ਰੱਟਾ ਖੰਗਾ ਤੇ ਜਿਹੜਾ ਪੰਜਾਬ ਤੇ ਕਸ਼ਮੀਰ ਹੈ ਉਹ ਬਚਿਆ ਹੋਇਆ ਮਤਲਬ ਪੂਰਾ ਇੰਡੀਆ ਕਾਲਾ ਕਰਦਾ ਪੂਰਾ ਇੰਡੀਆ ਕਾਲਾ ਕਰਦੇ ਤੇ ਪੰਜਾਬ ਤੇ ਜੰਮੂ ਕਸ਼ਮੀਰ ਬਚਿਆ ਹੋਇਆ ਬਸ